ਵਾਹਿਗੁਰੂ।
ਤੇਰੀ ਧਨ ਕੁਰਬਾਨੀ ਹੈ ਕਲਗੀਧਰ ਪਾਤਸ਼ਾਹ, ਤੇਰੀ ਧਨ ਕੁਰਬਾਨੀ ਹੈ ਕਲਗੀਧਰ ਪਾਤਸ਼ਾਹ। ਨਾ ਕੋਈ ਸਾਨੀ ਤੇਰਾ, ਨਾ ਕੋਈ ਸਾਨੀ ਤੇਰਾ, ਮਾਂ ਗੁਜਰੀ ਦੇ ਜਾਇਆ। ਨਾ ਕੋਈ ਸਾਨੀ ਤੇਰਾ, ਮਾਂ ਗੁਜਰੀ ਦੇ ਜਾਇਆ।
ਦਿੱਲੀ ਵੱਲ ਤੋਰਿਆ ਬਾਲ ਉਮਰ ਵਿੱਚ ਬਾਪੂ ਨੂੰ,
ਦਿੱਲੀ ਵੱਲ ਤੋਰਿਆ ਬਾਲ ਉਮਰ ਵਿੱਚ ਬਾਪੂ ਨੂੰ। ਹਿੰਦੂ ਧਰਮ ਦੀ ਖਾਤਰ, ਹਿੰਦੂ ਧਰਮ ਦੀ ਖਾਤਰ ਭੇਟਾ ਸੀਸ ਚੜ੍ਹਾਇਆ।
ਦਾਤਾ ਭੁੱਲਣੀ ਨਹੀਂ ਕਹਾਣੀ
ਕਦੇ ਅਨੰਦਪੁਰ ਦੀ, ਦਾਤਾ ਭੁੱਲਣੀ ਨਹੀਂ ਕਹਾਣੀ ਕਦੇ ਅਨੰਦਪੁਰ ਦੀ।
ਉਹ ਧੋਖੇ ਨਾਲ ਜ਼ਾਲਮਾ,
ਧੋਖੇ ਨਾਲ ਜ਼ਾਲਮਾ ਕਿਲ੍ਹਾ ਜਦੋਂ ਛੁਡਵਾਇਆ।
ਸਰਸਾ ਨਦੀ ਕਿਨਾਰੇ ਆ ਕੇ
ਰੈਣ ਵਹਾਉਣੀ ਨੇ, ਸਰਸਾ ਨਦੀ ਕਿਨਾਰੇ ਆ ਕੇ ਰੈਣ ਵਹਾਉਣੀ ਨੇ।
ਉਹ ਤੇਰੇ ਬੇਕੀਮਤ,
ਉਹ ਤੇਰੇ ਬੇਕੀਮਤ ਲਾਲਾਂ ਦਾ ਹਾਰ ਖਿੰਡਾਇਆ।
ਉਹ ਵੱਡੇ ਲਾਡ ਕਰੀਂ ਚਮਕੌਰ ਦੀ ਗੋਦ 'ਚ ਸੌਂਦੇ ਨੇ,
ਵੱਡੇ ਲਾਡ ਕਰੀਂ ਚਮਕੌਰ ਦੀ ਗੋਦ 'ਚ ਸੌਂਦੇ ਨੇ। ਛੋਟੇ ਦੋ ਲਾਲਾਂ ਨੂੰ, ਛੋਟੇ ਦੋ ਲਾਲਾਂ ਨੂੰ ਨੀਹਾਂ ਵਿੱਚ ਚਿਣਵਾਇਆ।
ਉਹ ਘੁੰਮਦਾ ਅੱਖਾਂ ਮੂਹਰੇ
ਜੰਗਲ ਮਾਛੀਵਾੜੇ ਦਾ, ਘੁੰਮਦਾ ਅੱਖਾਂ ਮੂਹਰੇ ਜੰਗਲ ਮਾਛੀਵਾੜੇ ਦਾ।
ਸੂਲਾਂ ਦੀਆਂ ਸੇਜਾਂ ਤੇ,
ਸੂਲਾਂ ਦੀਆਂ ਸੇਜਾਂ ਤੇ ਹਾਲ ਮੁਰੀਦਾਂ ਗਾਇਆ।
ਉਹ ਟੁੱਟੀ ਗੰਢੀ ਆ ਕੇ ਖਿਦਰਾਣੇ ਦੀ ਢਾਬ ਤੇ, ਟੁੱਟੀ ਗੰਢੀ ਆ ਕੇ ਖਿਦਰਾਣੇ ਦੀ ਉਹ ਕਾਗਜ਼ ਲਿਖੇ ਬੇਦਾਵੇ, ਕਾਗਜ਼ ਲਿਖੇ ਬੇਦਾਵੇ ਦਾ ਸਿੰਘਾ ਬਣਵਾਇਆ।
ਢਾਬ ਤੇ।
ਸਾਡੇ ਸੁੱਤੇ ਦੇਖ ਤੂਫਾਨ ਵੀ ਲਿਆ ਜਾਗ, ਉਹ ਸਾਡੇ ਸੁੱਤੇ ਦੇਖ ਤੂਫਾਨ ਵੀ ਲਿਆ ਜਾਗ ਪਏ। ਡੇਰਾ ਸਾਬੋ ਕੀ, ਡੇਰਾ ਸਾਬੋ ਕੀ ਤਲਵੰਡੀ ਦੇ ਵਿੱਚ ਲਾਇਆ, ਡੇਰਾ ਸਾਬੋ ਕੀ ਤਲਵੰਡੀ ਦੇ ਵਿੱਚ ਲਾਇਆ।
ਹੱਕ ਹੱਕ ਆਦੇਸ਼ ਗੁਰੂ ਗੋਬਿੰਦ ਸਿੰਘ ਬਾਦਸ਼ਾਹ ਦਰਵੇਸ਼। ਗੁਰੂ ਗੋਬਿੰਦ ਸਿੰਘ ਜੀ ਦੇ ਪਿਆਰੇ ਖਾਲਸਾ ਜੀ, ਮਹਾਰਾਜ ਜੀ ਦੇ ਪਿਆਰ ਪ੍ਰੇਮ ਅੰਦਰ ਜੁੜਿਆ। ਜੁੜ ਜਾਣਾ ਇੱਕ ਇਬਾਦਤ ਹੈ, ਬੰਦਗੀ ਹੈ, ਭਗਤੀ ਹੈ। ਟੁੱਟ ਜਾਣਾ ਇੱਕ ਵਿਛੋੜਾ, ਇੱਕ ਦੁੱਖ ਹੈ। ਚਾਹੇ ਪੱਕਿਆ ਹੋਇਆ ਟੁੱਟ ਜੇ, ਚਾਹੇ ਕੱਚਾ ਟੁੱਟ ਜੇ, ਉਹਦੀ ਕੀਮਤ ਨਹੀਂ ਪੈਂਦੀ। ਸਾਡੀ ਕੀਮਤ ਆ ਸਤਿਗੁਰੂ ਜੀ ਆਪ ਸੋਹਣੇ ਸੋਹਣੇ ਆਸਣਾਂ ਤੇ ਬੈਠ ਕੇ ਪ੍ਰਕਾਸ਼ ਹੋ ਕੇ ਦਰਸ਼ਨ ਬਖਸ਼ ਰਹੇ ਆ ਭਾਈ। ਆਓ ਕੁਝ ਕਹਿਣ ਦਾ ਯਤਨ ਕਰੀਏ। ਆਪ ਜੀ ਦੇ ਸਨਮੁਖ ਢਾਡੀ ਜੱਥਾ ਹਾਜ਼ਰ ਹੋਇਆ ਹੈ, ਕੁਝ ਕਹਿਣ ਦਾ ਯਤਨ ਕਰੀਏ। ਤੁਹਾਡਾ ਰੌਲਾ ਬਹੁਤ ਪੈਂਦਾ ਬੀਬੀਓ, ਆਪਦੀਆਂ ਗੱਲਾਂ ਨਹੀਂ ਲੋਟ ਆਉਂਦੀਆਂ। ਹੁਣ ਦੇਖਾਂਗੇ ਕਿੰਨਾ ਕੁ ਵਾਹਿਗੁਰੂ ਕੋਲੇ ਆ। ਸਾਰੇ ਗੁਰਫਤਿਹ ਸਿਮਰਨ ਕਰੋ, ਉਰੇ ਤੱਕ ਪਹੁੰਚਾਓ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਸ਼ੁਕਰ ਇੱਥੇ ਹੀ ਹੋ, ਧੰਨਵਾਦ ਹੈ ਮੇਰੇ ਅਜੀਜ਼ ਪਿਆਰ ਪ੍ਰੇਮ ਦੀਆਂ ਰੂਹਾਂ, ਗੁਰੂ ਘਰ ਦੇ ਹੈੱਡ ਗ੍ਰੰਥੀ ਸਾਹਿਬਾਨ, ਰੋਮ ਰੋਮ ਕਰਕੇ ਧੰਨਵਾਦ ਗੁਰੂ ਕੇ ਵਜ਼ੀਰ ਸਾਹਿਬਾਨਾਂ ਦਾ, ਸਤਿਗੁਰਾਂ ਦਾ, ਪੰਜ ਪਿਆਰਿਆਂ ਦਾ, ਮੈਨੇਜਰ ਸਾਹਿਬ ਜੀ ਅਜੀਤ ਸਿੰਘ ਜੀ, ਉਹਨਾਂ ਵੱਲੋਂ ਬਹੁਤ ਸਾਰਾ ਰੁੱਕ ਭਰ ਕੇ ਪਿਆਰ।
ਫਤਿਹ।
ਮੈਂਬਰ ਸਾਹਿਬਾਨ ਪਰਮਜੀਤ ਸਿੰਘ ਜੀ ਖਾਲਸਾ ਸਾਹਿਬ, ਕੁਲਦੀਪ ਸਿੰਘ ਜੀ ਮੈਨੇਜਰ ਸਾਹਿਬ, ਨਾਲ ਨਾਲ ਗੁਰੂ ਮਹਾਰਾਜ ਜੀ ਦੇ ਵਜ਼ੀਰ ਸਾਹਿਬ ਵੀ ਨੇ, ਬੜੀ ਸੋਹਣੀ ਬਾਣੀ ਪੜ੍ਹਦੇ ਆ, ਭਾਈ ਨੱਥਾ ਸਿੰਘ ਜੀ, ਉਹਨਾਂ ਵੱਲੋਂ ਪਿਆਰ। ਪ੍ਰਧਾਨ ਭਾਈ ਬਹਾਦਰ ਸਿੰਘ ਜੀ, ਭਾਈ ਜਗਰਾਜ ਸਿੰਘ ਜੀ, ਭਾਈ ਬਾਜ ਸਿੰਘ ਜੀ ਅਤੇ ਹੋਰ ਬੇਅੰਤ ਸੰਗਤਾਂ ਵੱਲੋਂ ਢਾਡੀ ਦੇ ਉਹਦੇ ਮਾਣ ਸਤਿਕਾਰ ਅੰਦਰ ਮਾਇਆ, ਸੱਚੇ ਪਾਤਸ਼ਾਹ ਨਾਉ ਜਾਣੀ ਜਾਣ, ਜਿਹੜੇ ਖਜ਼ਾਨੇ ਮਾਇਆ ਆਈ, ਸਤਿਗੁਰੂ ਜੀ ਖਜ਼ਾਨਿਆਂ ਨੂੰ ਭਾਗ ਲਾਉਣ, ਘਰ ਪਰਿਵਾਰਾਂ ਵਿੱਚ ਸੁੱਖ ਸ਼ਾਂਤੀਆਂ ਵਰਤਾਉਣ। ਮੈਂ ਸਮੇਂ ਦੀ ਲਿਆਕਤ ਨੂੰ ਸਮਝਦਾ ਹੋਇਆ, ਪਾਤਸ਼ਾਹ ਦੇ ਬਚਨ ਹੈ, ਵਕਤ ਵਿਚਾਰੇ ਸੋ ਬੰਦਾ ਹੋਏ। ਤੇ ਵਕਤ ਨੂੰ ਵਿਚਾਰਨਾ ਬਹੁਤ ਜ਼ਰੂਰੀ ਹੈ। ਇਹ ਸੇਖਾ ਨਗਰ ਜਿੱਥੇ ਆਪਾਂ ਖੜੇ ਆ, ਇੱਥੇ ਜਦੋਂ ਸਤਿਗੁਰ ਆਏ ਨਾ, ਗੁਰੂ ਤੇਗ ਬਹਾਦਰ ਸੱਚਾ ਪਾਤਸ਼ਾਹ ਮਹਾਰਾਜ, ਦੁਨੀਆ ਕਹਿੰਦੀ ਹੈ, ਇਤਿਹਾਸ ਕਹਿੰਦਾ ਕਿ ਤਰਲੋਕੇ ਚੌਧਰੀ ਨੂੰ ਸਰਾਪ ਦੇਤਾ। ਆਖੋ ਸਤਨਾਮ ਸ੍ਰੀ ਵਾਹਿਗੁਰੂ ਕਹਿ ਦਿਆ ਕਰੋ, ਇਹ ਤੇ ਟੈਕਸ ਨਹੀਂ ਹੈ। ਸੰਗਤ ਜੀ, ਮੈਂ ਮਹਾਰਾਜ ਦੀ ਹਜ਼ੂਰੀ 'ਚ ਕਹਿਣਾ, ਜੇ ਤਰਲੋਕਾ ਇੱਥੇ ਦਾ ਨਾਂ ਹੁੰਦਾ, ਅੱਜ ਸੇਖੇ ਦਾ ਨਾਂ ਨਾ ਹੁੰਦਾ। ਮੈਨੂੰ ਬਖਸ਼ ਦਿਓ। ਬਾਈਆ ਨਾ ਤੇਈਆ, ਥਈਆ, ਥਈਆ। ਇਹ ਸੱਚੇ ਪਾਤਸ਼ਾਹ ਦੇ ਬਚਨ। ਸੱਚਾ ਪਾਤਸ਼ਾਹ ਕੌਣ ਕਹੂ ਫਿਰ? ਉਹ ਤਾਂ ਸੰਗਤ ਜੀ ਬੇਅੰਤ ਬਰਕਤਾਂ ਦੇਣ ਵਾਲੇ ਆ, ਅੱਜ ਵੰਡ ਰਹੇ ਆ, ਪਰ ਅਸੀਂ ਲੈਣਾ ਨਹੀਂ ਚਾਹੁੰਦੇ, ਦੂਰੋਂ ਹੀ ਭੱਜੀ ਜਾਂਦੇ ਆ। ਇੰਨਾ ਡਰਦੇ ਆ ਵਾਹਿਗੁਰੂ ਦੇ ਸਿਮਰਨ ਤੋਂ, ਫਿਰ ਚੱਕੀ ਫਿਰਦੇ ਆ। ਸਾਡਾ ਦੱਸ ਦਿਓ ਜੀ ਹੱਥ, ਉਹ ਹੱਥ ਤਾਂ ਕਿਰਤ ਬਿਰਤ ਕਰਨ ਨੂੰ ਦਿੱਤੇ ਆ, ਉਹੀ ਲਕੀਰਾਂ ਨੇ, ਕਿਸੇ ਦੇ ਇੱਕ ਅੱਧੀ ਵੱਧ ਹੋਊ, ਕਿਸੇ ਦੇ ਘੱਟ ਹੋਊ। ਦੱਸਿਓ ਜੀ ਕੀ ਭਾਰੂ ਆ? ਕਹਿੰਦਾ ਮੰਗਲਵਾਰ, ਤੁਰਿਆ ਫਿਰ ਪੇੜੇ ਚੜ੍ਹਾਉਂਦਾ। ਕੀ ਭਾਰੂ ਆ? ਤੈਨੂੰ ਵੀਰਵਾਰ ਖਾ ਜੂ ਤੜਕੇ ਨੂੰ, ਚੱਕੀ ਫਿਰ ਪੇੜੇ ਤੁਰਿਆ ਫਿਰਦਾ। ਜੇ ਇਹ ਕੱਪੜਿਆਂ ਨਾਲ ਹੀ ਐ ਉਹ ਆਉਂਦਾ ਹੁੰਦਾ ਘਰੇ, ਫਿਰ ਤਾਂ ਸਾਰੀ ਦੁਨੀਆ ਕਹਿੰਦੀ ਆ, ਮੇਰੇ ਘਰੇ ਵਿੱਚ ਸੁੱਖਾਂ ਦੇ ਸਾਰੀ ਦੁਨੀਆ ਨੇੜੇ ਟੁੱਕ ਟੁੱਕ ਬਹਿੰਦੀ, ਪਰਖੇ ਜਾਣ ਸੱਜਣ ਸਵੇਰੇ ਜਦ ਬਾਜੀ ਪੁੱਠੀ ਪੈਂਦੀ। ਉਹ ਭਲੇ ਬੁਰੇ ਦੀ ਨਾ ਪਰਖ ਰਹਿੰਦੀ, ਮਿੱਤਰ ਮਿੱਤਰਾਂ ਤੋਂ ਪਾਸਾ ਵੱਟ ਜਾਂਦੇ, ਸੱਪ ਰੱਸੀਆਂ ਦੇ ਬਣ ਬਣ ਡਸ ਜਾਂਦੇ। ਮਰਨਾ ਯਾਦ ਹੈ ਜਿਨ੍ਹਾਂ ਦੇ ਖੇੜੀ ਲੋਕੋ, ਉਹ ਨੇਕੀ ਇਸ ਜਹਾਨ ਚੋਂ ਖੱਟ ਜਾਂਦੇ। ਮੈਂ ਚਰਖੀਆਂ ਤੇ ਚਾੜ੍ਹ ਤੇ, ਬੰਦ ਬੰਦ ਕੱਟ ਤੇ, ਅੱਖਾਂ ਕੱਢ ਤੀਆਂ, ਜੀਭਾਂ ਵੱਢ ਕੇ ਐ ਥੇਲੀਆਂ ਤੇ ਧਰ ਤੀਆਂ, ਫੇਰ ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾ ਗਏ। ਇੰਨਾ ਡਰਦਾ, ਇੰਨਾ ਡਰਦਾ, ਜੇ ਤੈਨੂੰ ਡਰ ਆ ਤਾਂ ਇਹ ਤੋਂ ਡਰ ਜਿਹਦੇ ਸਿਰ ਤੇ ਚੌਰ ਝੁੱਲਦਾ, ਇਹ ਤੋਂ ਡਰ। ਜੇ ਡਰਨਾ ਚਾਹੁੰਦਾ, ਇਹ ਤੋਂ ਡਰ। ਐ ਤਾਂ ਹੱਥ ਕਰੇ ਤਾਂ ਬੱਦਲ ਨੇ, ਇਹ ਤੋਂ ਬਾਅਦ ਸੱਚਾ ਪਾਤਸ਼ਾਹ ਬੈਠਾ। ਦਸਾਂ ਪਾਤਸ਼ਾਹੀਆਂ ਦਾ ਜੀਵਨ ਇਹਨੂੰ ਬਣਾਉਣ ਲਈ ਲੱਗ ਗਿਆ, 15 ਭਗਤਾਂ ਦਾ ਜੀਵਨ ਇਹਨੂੰ ਬਣਾਉਣ ਲਈ ਲੱਗ ਗਿਆ, 11 ਭੱਟਾਂ ਦਾ ਜੀਵਨ ਬਣਾਉਣ ਲਈ ਆਹ ਸੱਚਾ ਪਾਤਸ਼ਾਹ ਮਹਾਰਾਜ ਜੀਵਨ ਲੱਗ ਗਿਆ, ਚਾਰ ਗੁਰਸਿੱਖਾਂ ਦਾ ਜੀਵਨ ਲੱਗ ਗਿਆ ਤੇ ਹੁਣ ਵੀ ਜੀਵਨ ਲੱਗੀ ਜਾਂਦਾ ਹੈ। ਮਗਰ ਸ਼ਖਸੀਅਤਾਂ ਬੈਠੀਆਂ ਨੇ ਜਿਹੜੇ ਘਰੇ ਜਾ ਜਾ ਕੇ ਲੋਕਾਂ ਨੂੰ ਕਹਿੰਦੇ ਭਾਈ ਕੇਸ ਦਾੜ੍ਹੀਆਂ ਰੱਖੋ, ਖਿਮਾ ਕਰਿਓ। ਆਹ ਮੁਕਾਬਲੇ ਐ ਕੋਈ ਮਾੜੀ ਮੋਟੀ ਗੱਲ ਨਹੀਂ ਹੈ ਵੀ ਮੁਕਾਬਲੇ ਕਰਾ ਦੇਣੇ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਕਿੰਨਿਆਂ ਨੇ ਬਚਨ ਮੰਨਿਆ ਬਈ? ਬਚਨ ਤਾਂ ਐ ਅੰਕਿਤ ਹੈ। ਜਿਹੜੀ ਮਾਂ ਨੇ ਰੋਂਦੇ ਦਾ ਨਾ ਜੂੜਾ ਕਰਤਾ, ਮੁੰਡੇ ਦੇ ਤੇ ਵਾਲ ਮੁੰਨਣੇ ਨੇ। ਇਹ ਤਾਂ ਬਾਬਾ ਜੀ ਕੁੜੀ ਤੀ ਤਾਂ ਮੁੰਨ ਤੇ। ਲੈ, ਤੂੰ ਮਰੀ ਕਿਉਂ ਨਹੀਂ ਜਦੋਂ ਤੂੰ ਵਾਲ ਮੁੰਨੇ ਸੀ ਬਈ? ਮਿਰਤਕ ਕਹੀਐ ਨਾਨਕਾ, ਜਹ ਪ੍ਰੀਤ ਨਹੀਂ ਭਗਵੰਤ। ਸੱਚਾ ਪਾਤਸ਼ਾਹ ਕਹਿੰਦੇ ਮੈਂ ਉਹ 'ਚ ਜਾਨ ਹੀ ਨਹੀਂ ਮੰਨਦਾ ਜਿਹਦੇ ਅੰਦਰ ਦਇਆ ਨਹੀਂ, ਪਿਆਰ ਨਹੀਂ, ਪ੍ਰੇਮ ਨਹੀਂ, ਸਤਿਕਾਰ ਨਹੀਂ, ਭਾਵਨਾ ਨਹੀਂ। ਆਓ ਸਰਵਣ ਕਰੀਏ। ਧੰਨ ਧੰਨ ਬਾਜਾਂ ਵਾਲੇ ਮਾਹੀ ਜੀ, ਇੱਥੋਂ ਸਾਰਾ ਕੁਝ ਵਾਰ ਕੇ ਆਓ ਉਧਰ ਨੂੰ ਖਿੱਚਦੀਆਂ ਘੋੜੇ ਦੀਆਂ ਬਾਗਾਂ ਖਿੱਚੀਆਂ, ਜਾ ਕੇ ਚਰਨ ਲਾਏ ਨਾਂਦੇੜ। ਕਿੱਥੇ? ਨਾਂਦੇੜ। ਹਜੂਰ ਆਏ, ਹਜੂਰ ਸਾਹਿਬ ਬਣ ਗਿਆ। ਇੱਥੇ ਕਈ ਰਹਿੰਦਾ, ਦੁਨੀਆ ਨੂੰ ਭੁਲੇਖਿਆਂ 'ਚ ਪਾਉਂਦਾ, ਪਰ ਆ ਬੜਿਆਂ ਦੇ ਕਦੇ ਮਾਧੋ ਦਾਸ ਬੈਰਾਗੀ, ਕਦੇ ਲਛਮਣ ਦੇਵ, ਤੇ ਅੱਜ ਮਾਧੋ ਦਾਸ ਬੈਰਾਗੀ ਬਣ ਗਿਆ, ਅਗੜਨਾਥ ਦਾ ਡੇਰੇ ਦਾ ਸੰਚਾਲਕ ਬਣ ਗਿਆ। ਅਗੜਨਾਥ ਦੇ ਡੇਰੇ ਦਾ ਐਡੀਆਂ ਐਡੀਆਂ ਜਟਾਂ ਧਰਤੀ ਤੇ ਲੱਗਦੀਆਂ। ਆਹ ਜਿੱਧਰ ਨੂੰ ਵੇਖਦਾ ਹੈ ਸੰਗਤ ਜੀ, ਆਹ ਬੁਰਾ ਹਾਲ ਕਰ ਦਿੰਦਾ, ਹਵਾਵਾਂ ਚਲਾਉਂਦਾ, ਜੰਤਰਾਂ ਮੰਤਰਾਂ ਤੰਤਰਾਂ ਨਹੀਂ ਮਿਸਾਲ ਬਣਦੀ, ਇਹਦੇ ਨਾਲ ਮਿਸਾਲ ਨਹੀਂ ਬਣਦੀ। ਬਿਨਾਂ ਤੇਲ ਤੋਂ ਦੀਵਾ ਹੋ ਖੁੱਲ ਜਾਵੇ ਤਾਂ ਫਿਰ ਬੰਦ ਹੋ ਜਾਂਦਾ ਕੰਮ। ਸੰਗਤ ਜੀ, ਆ ਕੇ ਸਤਿਗੁਰ ਇਹਦੇ ਪਲੰਘੇ ਤੇ ਬਹਿ ਗਏ। ਮੈਂ ਨਹੀਂ ਜਾਣਦਾ ਕਿਸੇ ਹੋਰ ਬਾਰੇ। 2-2 ਇੰਚ ਪਲੰਘਾ ਧਰਤੀ ਤੇ ਧਸ ਗਿਆ, ਕਿੱਕਰਾਂ ਨੂੰ ਅੰਬ ਲਾ ਤੇ। ਐ ਜਿੱਧਰ ਨੂੰ ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ ਨਿਗਾਹ ਮਾਰੀ, ਕਹਿੰਦੇ ਸੰਤ ਬਾਬਾ ਫਕੀਰਾ, ਕਹਿੰਦੇ ਕੀ ਹੋ ਗਿਆ, ਕਿਉਂ ਕੰਬੀ ਜਾਂਦੇ ਹੋ? ਕਹਿੰਦੇ ਤੇਰੇ ਪਲੰਘੇ ਤੇ ਕੋਈ ਬੈਠਾ। ਕਹਿੰਦਾ ਅੱਛਾ। ਕਹਿੰਦੇ ਕਰ ਦੇ ਮੂਧਾ। ਬੜਾ ਜ਼ੋਰ ਲਾਉਂਦਾ ਰੱਬ ਨੂੰ, ਆਹਾ, ਨਾ ਨਾ ਨਾ, ਬੜਾ ਜ਼ੋਰ ਲਾਉਂਦਾ ਬਾਜਾਂ ਵਾਲੇ ਮਾਹੀ ਨੂੰ, ਉਹੀ ਕਰਾਂ ਜਿਹੜਾ ਦੁਨੀਆ ਨਾਲ ਕਰਦਾ। ਆਇਆ, ਜਦੋਂ ਮਹਾਰਾਜ ਦਾ ਦਰਸ਼ਨ ਕੀਤਾ, ਐ ਗੋਡਿਆਂ ਭਾਰ ਡਿੱਗ ਪਿਆ। ਡਿੱਗਿਆ, ਮਹਾਰਾਜ ਨੇ ਫੜਿਆ, ਹਲੂਣਿਆ, ਓ ਬੰਦਿਆ। ਕਹਿੰਦਾ ਹਾਂ, ਹਾਂ ਮਹਾਰਾਜ। ਕਹਿੰਦੇ ਕੌਣ ਆ? ਕਹਿੰਦਾ ਬੰਦਾ। ਬੋਲਿਆ ਤਾਂ ਜਾਂਦਾ ਨਹੀਂ ਹੁਣ, ਹਜੂਰ ਦੇ ਮੂਹਰੇ ਕਿਹੜਾ ਬੋਲੇ। ਮਹਾਰਾਜ ਨੇ ਐਸਾ ਕੰਘਾ ਬਖਸ਼ਿਆ ਆ ਕੇਸਾਂ ਚੋਂ ਐ ਜਟਾਂ ਵਾਹਤੀਆਂ। ਜਦੋਂ ਦੇਖਿਆ, ਵਾਹ ਵਾਹ, ਇਹ ਤਾਂ ਉਹੀ ਆ ਜਿਹਨੂੰ ਉਡੀਕਦਾ ਸੀ। ਆਓ ਸਰਵਣ ਕਰੀਏ। ਦੱਸਣ ਲੱਗੀਆਂ ਸੰਤ ਨੂੰ ਸੱਚੀਆਂ ਸਰਕਾਰਾਂ, ਉਹ ਛੱਡ ਦੇ ਖਹਿੜਾ ਧੂਣੇ ਦਾ, ਚੱਕ ਲੈ ਤਲਵਾਰਾਂ। ਬਾਜਾਂ ਵਾਲੇ ਮਾਹੀ ਹਲੂਣਗੇ, ਪਿਆਰਾ ਜਿਹਾ ਨਗਮਾ ਹੈ ਇਉਂ ਵੀ।
ਉਹ ਦੱਸਣ ਲੱਗੀਆਂ ਸੰਤ ਨੂੰ ਸੱਚੀਆਂ ਸਰਕਾਰਾਂ, ਦੱਸਣ ਲੱਗੀਆਂ ਸੰਤ ਨੂੰ ਸੱਚੀਆਂ ਸਰਕਾਰਾਂ।
ਉਹ ਛੱਡ ਦੇ ਖਹਿੜਾ ਧੂਏ ਦਾ ਤੂੰ, ਛੱਡ ਦੇ ਖਹਿੜਾ ਧੂਏ ਦਾ, ਚੁੱਕ ਲੈ ਤਲਵਾਰਾਂ।
ਛੱਡ ਖਹਿੜਾ ਧੂਏ ਦਾ, ਚੁੱਕ ਲੈ ਤਲਵਾਰਾਂ। ਯਾ ਤੱਕ ਵਿੱਚ ਸਰਹੰਦ ਦੇ ਸੂਬੇ ਦੀਆਂ ਕਾਰਾਂ, ਤੱਕ ਵਿੱਚ ਸਰਹੰਦ ਦੇ ਸੂਬੇ ਦੀਆਂ ਕਾਰਾਂ।
ਛੋਟੇ ਲਾਲ ਸੰਤ ਜੀ ਹਾਂ, ਸੰਤ ਜੀ ਹਾਂ, ਸੰਤ ਜੀ
ਕਿਹੜੇ ਵਿੱਚ ਦੀਵਾਰਾਂ, ਛੋਟੇ ਲਾਲ ਸੰਤ ਜੀ ਕਿਹੜੇ ਦੀਵਾਰਾਂ।
ਵਿੱਚ
ਉਹ ਕਈ ਦੇਗਾਂ ਦੇ ਵਿੱਚ ਉੱਪਰ ਕਈਆਂ ਸਿਰਿਆਰਾ, ਦੇਗਾਂ ਦੇ ਵਿੱਚ ਉੱਪਰ ਕਈਆਂ ਸਿਰਿਆਰਾ।
ਗਿੱਦੜ ਖਾਂਦੇ ਦੂਲਿਆ ਏ, ਗਿੱਦੜ ਖਾਂਦੇ ਦੂਲਿਆ
ਸ਼ੇਰਾਂ ਦੀਆਂ ਮਾਰਾਂ, ਗਿੱਦੜ ਖਾਂਦੇ ਸ਼ੇਰਾਂ ਦੀਆਂ ਮਾਰਾਂ।
ਦੂਲਿਆ
ਅੱਗੇ ਕਈ ਲੜਾਈਆਂ ਕੀਤੀਆਂ ਸਿੰਘਾਂ ਸਰਦਾਰਾਂ, ਕਈ ਲੜਾਈਆਂ ਕੀਤੀਆਂ ਸਿੰਘਾਂ ਸਰਦਾਰਾਂ।
ਕਰ ਜਰਨੈਲੀ ਪੰਛੀਆ, ਕਰ ਜਰਨੈਲੀ ਪੰਛੀਆ ਦਿਆਂ
ਫੌਜ ਹਜ਼ਾਰਾਂ, ਕਰ ਜਰਨੈਲੀ ਦਿਆਂ ਫੌਜ ਹਜ਼ਾਰਾਂ, ਉਹਦੇ ਫੌਜ ਹਜ਼ਾਰਾਂ।
ਪੰਛੀਆ
ਕਰ ਜਰਨੈਲੀ ਪੰਛੀਆ, ਦਿਆਂ ਫੌਜ ਹਜ਼ਾਰਾਂ। ਪਾਲ ਸਿੰਘ ਪੰਛੀ ਨੇ ਵੀ ਲਿਖ ਦਿੱਤਾ, ਅੰਕਿਤ ਕਰ ਦਿੱਤਾ। ਸੰਗਤ ਜੀ, ਸੰਗਤਾਂ ਵੱਲੋਂ ਬਹੁਤ ਸਾਰਾ ਮਾਣ, ਸਤਿਕਾਰ, ਪਿਆਰ, ਪ੍ਰੇਮ। ਮੈਂ 20 ਮਿੰਟ ਮਿਲੇ ਸੀ, 3-4 ਮਿੰਟ ਦੀ ਇੱਕੋ ਹੀ ਢਾਡੀਆਂ ਦਾ ਗਾਉਣ ਢਾਡੀ ਵਾਰ ਕਹਿ ਕੇ ਮੈਂ ਬੈਠਣ ਲੱਗਿਆ। ਬੇਨਤੀ ਹੈ, ਮੈਨੂੰ ਉਧਾਰੇ ਦੇ ਦਿਓ 5 ਮਿੰਟ। ਸੋ ਕਿਉਂਕਿ ਇਹ ਦਰ ਘਰ ਤੋਂ ਅਸੀਂ ਕੁਝ ਨਾ ਕੁਝ ਸਿੱਖਣਾ ਹੈ। ਅਸੀਂ ਬੱਚਿਆਂ ਨੂੰ ਢਾਡੀ ਬਣਾਉਣਾ, ਮੈਨੂੰ ਬਖਸ਼ਿਓ। ਅਸੀਂ ਬੱਚਿਆਂ ਨੂੰ ਗੁਰੂ ਕੇ ਵਜ਼ੀਰ ਬਣਾਉਣਾ, ਅਸੀਂ ਬੱਚਿਆਂ ਨੂੰ ਜਿਹੜਾ ਕੁਝ ਗੁਰੂ ਘਰ ਦੇ ਵਿੱਚ ਰਿਲੇਟਡ ਇਹਦੇ ਨਾਲ ਸੰਬੰਧਿਤ ਆ, ਉਹ ਬਣਾਉਣਾ। ਕਹਿਣਾ ਨਾ ਪਵੇ ਐਨੇ ਈਸਾਈ ਬਣ ਗਏ, ਐਨਿਆਂ ਨੂੰ ਐਂ ਹੋ ਗਿਆ, ਐਨੇ ਇੱਧਰ ਹੋ ਗਏ। ਖਿਮਾ ਕਰਿਓ। ਇਹ ਬਹੁਤ ਵੱਡਾ ਉਪਰਾਲਾ ਹੈ ਨੌਵਾਂ ਪਾਤਸ਼ਾਹ ਮਹਾਰਾਜ ਜੀ ਦਾ ਆ, ਜਿਹੜੇ ਦਰ ਘਰ ਤੇ ਖੜੇ ਆ। ਨੌਵਾਂ ਪਾਤਸ਼ਾਹ ਤਾਂ ਜਿੱਥੇ ਚਲੇ ਗਏ ਨਾ ਸੱਚੇ ਪਾਤਸ਼ਾਹ ਮਹਾਰਾਜ, ਖਿਮਾ ਕਰਿਓ। ਬੁੱਲ੍ਹਿਆ, ਰੱਬ ਤੇਥੋਂ ਵੱਖ ਨਹੀਂ, ਤੇਰੀ ਵੇਖਣ ਵਾਲੀ ਅੱਖ ਨਹੀਂ। ਬੁੱਲ੍ਹੇ ਸ਼ਾਹ ਨੇ ਵੀ ਲਿਖਤਾ। ਜਦੋਂ ਲਿਖਿਆ ਉਹਨੇ, ਬੜਿਆਂ ਪੀਰਾਂ ਫਕੀਰਾਂ ਬਾਰੇ ਲਿਖਿਆ। ਉਹ ਕਹਿੰਦਾ, ਆਹ ਕੈਸਾ ਪੀਰ ਆ, ਇਹਦਾ ਦਰਸ਼ਨ ਦੁਰਲੱਭ ਹੈ। ਸੰਗਤ ਜੀ, ਧੰਨ ਗੁਰੂ ਗੋਬਿੰਦ ਸਿੰਘ ਸੱਚਾ ਪਾਤਸ਼ਾਹ ਮਹਾਰਾਜ ਨੇ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਬਰ ਤਿਆਰ ਕੀਤਾ। ਤੇ ਹੁਣ ਇਹ ਮਾਧੋ ਦਾਸ ਬੈਰਾਗੀ ਨੂੰ ਜੰਤਰਾਂ, ਤੰਤਰਾਂ, ਮੰਤਰਾਂ ਇਹਦੇ ਜੰਜਾਲ ਵਿੱਚੋਂ ਕੱਢ ਕੇ ਪੰਜ ਪੰਜ ਚੂਲੇ ਇਹਦੇ ਅੱਖਾਂ 'ਚ ਪਾਏ, ਪੰਜ ਪੰਜ ਚੂਲੇ ਇਹਦੇ ਮੁਖ 'ਚ ਪਾਏ, ਪੰਜ ਪੰਜ ਚੂਲੇ ਇਹਦੇ ਸੀਸ 'ਚ ਪਾਏ। ਤੇ ਇਹ ਨਹੀਂ ਕਿਹਾ ਕਿਤੇ ਜਾ ਕੇ ਦੱਸੀਂ ਨਾ। ਇਹ ਉਹ ਨਾਮ ਆ, ਐਂ ਬਹੁਤ ਲੁੱਟਿਆ ਜਾ ਰਿਹਾ। ਖਿਮਾ ਕਰਿਓ, ਬਚੀਏ ਆਪਾਂ ਇਹਨਾਂ ਗੱਲਾਂ ਤੋਂ। ਰਹੋ ਵਿਚਾਰ, ਸਤਿਗੁਰੂ ਜੀ ਨੇ ਮੁੱਠੀ ਭਰ ਸਿੰਘ ਦਿੱਤੇ। ਮਹਾਰਾਜ ਨੇ ਐਂ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਹਜ਼ੂਰ ਦਾ ਦਰਸ਼ਨ ਕਰ ਰਿਹਾ ਹੈ, ਮਹਾਰਾਜ ਨੇ ਐਂ ਕਲਾਵੇ 'ਚ ਲੈ ਕੇ ਐਂ ਘੁੱਟ ਕੇ ਐਂ ਜੱਫੀ 'ਚ ਲਿਆ। ਬੜਾ ਖੁਸ਼ ਹੋਇਆ। ਮਹਾਰਾਜ ਨੇ ਅੰਮ੍ਰਿਤ ਛਕਾਉਣ ਤੋਂ ਬਾਅਦ ਇਹਦਾ ਨਾਂ ਅੰਕਿਤ ਹੋਇਆ, ਜੋ ਹੁਕਮ ਆਇਆ ਮਹਾਰਾਜ ਜੀ ਦਾ, ਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚੋਂ, ਗੁਰਬਖਸ਼ ਸਿੰਘ, ਗੁਰਾਂ ਦਾ ਬਖਸ਼ਿਆ ਹੋਇਆ। ਸਿੰਘ ਸਾਹਿਬ ਨੇ ਹੁਕਮਨਾਮਾ ਲਿਆ, ਉਚਾਰਨ ਕੀਤਾ, ਸਤਿਗੁਰ ਬੜੇ ਖੁਸ਼ ਹੋਏ। ਆਪ ਐਂ ਬੈਠੇ ਜਿਵੇਂ ਆਪਾਂ ਬੈਠੇ ਹਾਂ। ਸੱਚੇ ਪਾਤਸ਼ਾਹ, ਪੋਥੀ ਪਰਮੇਸ਼ਰ ਕਾ ਥਾਨ, ਜਿਹਨੂੰ 10 ਪਾਤਸ਼ਾਹੀਆਂ ਮੱਥਾ ਟੇਕ ਸਕਦੀਆਂ, ਤੇਰਾ ਢਿੱਡ ਦੁਖਦਾ? ਆਖੋ ਸਤਨਾਮ ਸ੍ਰੀ ਵਾਹਿਗੁਰੂ। ਖਿਮਾ ਕਰਿਓ। ਜਦੋਂ ਐ ਮੁੱਠੀ ਭਰ ਸਿੰਘ ਦਿੱਤੇ, ਬੰਦਿਆ, ਹਾਂ ਮਹਾਰਾਜ। ਡਿੱਗੇ ਤੇ, ਨਿਢਾਲੇ ਤੇ, ਸੁੱਤੇ ਪਏ ਤੇ, ਬੇਸਹਾਰਿਆਂ ਤੇ, ਅਬਲਾ ਦੇਵੀ ਤੇ ਤੈਂ ਕੋਈ ਵਾਰ ਨਹੀਂ ਕਰਨਾ ਬੱਚੇ ਬੁੱਢੇ ਤੇ। ਐ ਬਚਨ ਦਿੰਦੇ ਆ ਸੱਚੇ ਪਾਤਸ਼ਾਹ। ਤੇ ਆਪਦੇ ਭੱਥੇ ਚੋਂ ਕੱਢ ਕੇ ਸਰਬਸ ਐ ਪੰਜ ਤੀਰ ਦੇ ਤੇ, ਲੈ ਦੇਖ ਲਈਂ ਕਦੇ ਲੋੜ ਪਵੇ। ਤੇ ਆਪਦੀ ਉਹਦੇ ਮੋਢੇ ਤੀਰ ਕਮਾਨ ਹੈ, ਸੀਸ ਕਲਗੀ ਲਾਈ, ਐ ਮੋਢੇ ਚੋਂ ਜਿੱਥੇ ਤੀਰ ਦੇ ਤੇ ਕਮਾਨ ਵੀ ਦੇਤੀ, ਐ ਸਾਰਾ ਸਜਾਤਾ। ਦਸਵਾਂ ਪਾਤਸ਼ਾਹ 1.25 ਮਣ ਲੋਹਾ ਆਪਦੇ ਪਿੰਡੇ ਤੇ ਸਜਾਉਂਦਾ, 1.25 ਮਣ। ਖਿਮਾ ਕਰੋ, ਬਖਸ਼ੋ ਮੈਨੂੰ। ਆ ਮੂਹਰੇ ਸ਼ਸਤਰ ਤਾਂ ਰੱਖੇ ਜਾਂਦੇ ਨੇ, ਸਾਨੂੰ ਸੂਝ ਬੂਝ ਆ ਜਾਏ। ਸੰਗਤ ਜੀ, ਮਹਾਰਾਜ ਨੇ ਮੁਖੜਾ ਚੁੰਮ ਕੇ ਪਿਆਰ ਪ੍ਰੇਮ ਕੀਤਾ, ਨਗਾਰਚੀ ਦਿੱਤਾ, ਪੰਜ ਸਿੰਘ ਸਾਹਿਬਾਨ ਦਿੱਤੇ ਤੇ ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟੱਲ। ਇਹ ਪੜ੍ਹ ਕੇ ਮਹਾਰਾਜ ਜੀ ਨੇ ਕਹਿ ਦਿੱਤਾ, ਲੈ ਬੰਦਿਆ, ਦੇਖੀਂ ਕਿਤੇ ਡੋਲ ਨਾ ਜਾਈਂ, ਜੇ ਲੋੜ ਪਈ ਤਾਂ ਗੁਰੂ ਪਾਤਸ਼ਾਹ ਮਹਾਰਾਜ ਗੁਰੂ ਅਰਜਨ ਦੇਵ ਸੱਚਾ ਪਾਤਸ਼ਾਹ ਮਹਾਰਾਜ ਨੂੰ ਯਾਦ ਕਰ ਲਈਂ। ਜੇ ਲੋੜ ਪਈ ਤਾਂ ਮੱਥੇ ਨੂੰ ਲਾ ਕੇ ਪੜ੍ਹ ਲਵੀਂ ਸ਼ਬਦ ਗੁਰਬਾਣੀ ਦੇ। ਹੁਣ ਬਾਬਾ ਬੰਦਾ ਸਿੰਘ ਬਹਾਦਰ ਸ਼ਾਹਬਾਦ ਮੁਸਤਫਾ ਸੰਢੌਰਾ ਸੋਧਾ ਹੋਇਆ ਚਾਪੜਚਿੜੀ ਦੇ ਮੈਦਾਨ ਦੇ ਅੰਦਰ, ਤੇ ਕੀ ਲਿਖਦਾ ਬੰਦਾ? ਲਿਖਦਾ ਬੋਲ ਵਜੀਦ ਦੇ, ਸੱਚੇ ਸੁੱਚੇ ਖਾਧੀ ਖੀਰ ਨਾ ਕੁੱਤਿਆਂ ਨੂੰ ਬੱਚੇ, ਫਲ ਪੱਕੇ ਹਰ ਕੋਈ ਤੋੜਦਾ ਤੇ ਤੋੜੇ ਕੱਚੇ, ਉਹ ਤੇ ਨੀਹਾਂ ਚ ਚਿਣਾ ਤੇ ਸਤਿਗੁਰ ਦੇ ਬੱਚੇ, ਤੇਰੀ ਲੰਕਾ ਰੋਣਾ ਢਾਉਣ ਲਈ ਕਈ ਭਾਂਬੜ ਮੱਚੇ। ਬਾਬਾ ਬੰਦਾ ਸਿੰਘ ਬਹਾਦਰ ਇਹ ਚਿੱਠੀ ਦਾ ਨਾਮਾ ਲਿਖਿਆ, ਉਹ ਪੜ੍ਹ ਰਿਹਾ ਹੈ ਤੇ ਪੜ੍ਹ ਪੜ੍ਹ ਕੇ ਕਿਵੇਂ ਉਸ ਵਜ਼ੀਰ ਖਾਨ ਨੂੰ, ਓ ਪਾਪੀਆ, ਓ ਪਾਪੀਆ, ਐਂ ਕਹਿ ਕੇ ਆ ਜਾ ਮੈਦਾਨ 'ਚ। ਬਾਬਾ ਬੰਦਾ ਸਿੰਘ ਬਹਾਦਰ ਚਿੱਠੀ ਹੈ ਇਉਂ।
ਚਿੱਠੀ ਲਿਖਦਾ ਬੰਦਾ ਸਿੰਘ ਸੂਰਮਾ ਹੋ, ਯਾਦ ਹੋ ਸਤਿਗੁਰੂ ਮੇਰਿਆ, ਕਲਗੀ ਵਾਲਿਆ, ਪੰਥ ਦਿਆ ਮਾਲਕਾ, ਜੀਓ ਤੇਰੀਆਂ। ਚਿੱਠੀ ਲਿਖਦਾ ਬੰਦਾ ਸਿੰਘ ਸੂਰਮਾ, ਦੋਸ਼ਾਂ ਕਰੀ ਤੇ ਦੰਦ ਲੋਹੇ ਦਾ ਸੁਹਾਗਾ,
ਆ ਰਿਹਾ।
ਉਹ ਬੰਦਾ ਲੋਹੇ ਦਾ ਸੁਹਾਗਾ ਆ ਰਿਹਾ, ਉਹ ਕਹਾਂ ਸ਼ਹਿਰ ਸਰਹੰਦ, ਥੋੜੇ ਲਾਲ ਤੈਂ ਚੜਾਏ ਵੇ ਨੀਹਾਂ ਦੇ। ਉਹ ਥੋੜੇ ਲਾਲ ਤੈਂ ਚੜਾਏ ਵੇ ਨੀਹਾਂ ਦੇ, ਥੋੜੇ ਕਲਗੀ ਫੜਦੇ ਚੰਦ, ਤੇਰੀ ਅੱਟ ਨਾਲ ਇੱਕ ਖੜਕਾ ਕੇ। ਉਹ ਤੇਰੀ ਅੱਟ ਨਾਲ ਇੱਕ ਖੜਕਾ ਕੇ, ਨਾਲੇ ਥੋੜੀਆਂ ਖੂੰਦੇ ਕੰਧ, ਜਾਗੇ ਬਟੋਲੇ ਕੇ ਗੁਲਾਮ ਨੂੰ। ਉਹ ਪੱਗ ਦੇਵਾਂਗੇ ਬਟੋਲੇ ਕੇ ਗੁਲਾਮ ਨੂੰ, ਨਾਲੇ ਵੇਖਾਂਗੇ ਸੁੱਤਾ ਆਨੰਦ। ਉਦੋਂ ਬਾਬੋ ਕਮਾਉਂਦਾ ਆਦਮੀ। ਬਈ ਉਦੋਂ ਬਾਬਾ ਕਮਾਉਂਦਾ ਆਦਮੀ, ਜਦੋਂ ਕਰਮਾ ਹੁੰਦੇ ਨੇ ਬੰਦ। ਭੱਜਿਆ ਸੀ ਮੂਸਾ ਮੌਤ ਤੋਂ। ਉਹ ਭਾਵੇਂ ਭੱਜਿਆ ਸੀ ਮੂਸਾ ਮੌਤ ਤੋਂ, ਭਾਵੇਂ ਕਾਨੇ ਲਿਆ ਸੀ ਖਤ ਲਿਖ ਕੇ ਹੋ ਮੇਰੀ ਦਾਦੇ ਓਏ, ਖਤ ਲੈ ਕੇ ਗੁੱਸੇ ਨਾਲ ਪੰਛੀਆ, ਉਹ ਜਦ ਕਰਦਾ ਲਿਫਾਫਾ ਬੰਦ। ਯਾਰੋ ਇਹ ਬਾਤ ਜੱਗ ਰਹਿੰਦੀਆਂ ਹੋ ਮਰਦਾਂ ਤੇਰੀਆਂ, ਜੱਗ ਵਿੱਚ ਰਹਿੰਦੀਆਂ ਬੰਦਾ ਸਿੰਘਾਂ ਤੇਰੀਆਂ। ਹਾਂ ਜੀ ਹਾਂ, ਬਾਰਾਂ ਤੁਰੀਆਂ ਜਾ।
एक वो होते हैं जो चलते हैं जमाने के साथ साथ, मगर मर्द वो होते हैं जो जमाने को बदल देते हैं।